ਦਲ ਖਾਲਸਾ ਨੇ ਲਾਹੌਰ ਤੇ ਚੜ੍ਹਾਈ ਕਰਕੇ ਸੂਬਾ ਉਬੈਦ ਖਾਨ ਨੂੰ ਪਾਰ ਬੁਲਾਤਾ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਲਾਹੌਰ ਦੇ ਸੁਲਤਾਨ ਬਣੇ। ਗੁਰਮਤੇ ਅਨੁਸਾਰ ਅਗਲਾ ਨੰਬਰ ਅਫਗਾਨਾਂ ਦੇ ਸੂਹੀਆਂ ਦਾ ਸੀ। ਸੈਂਕੜੇ ਸਿੱਖਾਂ ਦਾ ਕਤਲ ਕਰਵਾਉਣ ਵਾਲੇ ਜੰਡਿਆਲੇ ਦੇ ਅਕਲਦਾਸ ਨੇ ਅਬਦਾਲੀ ਨੂੰ ਖਬਰ ਪਹੁੰਚਾਤੀ। ਅਬਦਾਲੀ ਵੀ ਜਾਣਦਾ ਸੀ ਕਿ ਸਿੱਖਾਂ ਨੂੰ ਖਤਮ ਕੀਤੇ ਬਿਨਾਂ ਪੰਜਾਬ ਤੇ ਕਬਜ਼ਾ ਨਹੀਂ ਕੀਤਾ ਜਾ ਸਕਦਾ। ਮਿਸਲਾਂ ਦੇ ਜਥੇਦਾਰ ਇਸ ਜੰਗ ਤੋਂ ਪਹਿਲਾਂ ਬੀਬੀਆਂ, ਬੱਚਿਆਂ ਤੇ ਬਜ਼ੁਰਗਾਂ ਨੂੰ ਸੁਰੱਖਿਅਤ ਇਲਾਕੇ 'ਚ ਪਹੁੰਚਾਉਣਾ ਚਾਹੁੰਦੇ ਸੀ। ਮਾਲਵੇ ਨੂੰ ਜਾ ਰਹੇ ਇੱਕ ਲੱਖ ਸਿੱਖਾਂ ਦੀ ਵਹੀਰ ਤੇ ਅਬਦਾਲੀ ਨੇ ਹੱਲਾ ਬੋਲਤਾ। ਸਿੰਘਾਂ ਦੇ ਛੋਟੇ-ਛੋਟੇ ਜਥੇ ਅੱਗੇ ਵਧਦੇ ਤੇ ਅਫਗਾਨਾਂ ਦੀਆਂ ਪਹਿਲੀਆਂ ਕਤਾਰਾਂ ਤੇ ਬੰਦੂਕਾਂ ਦੀਆਂ ਛਲਕਾਂ ਛੱਡ ਕੇ ਵਾਪਸ ਆ ਜਾਂਦੇ, ਪਰ ਜਥੇ ਦੀ ਅਗਵਾਈ ਕਰ ਰਹੇ ਸਰਦਾਰ ਜੱਸਾ ਸਿੰਘ ਵਾਪਸ ਨਾ ਮੁੜੇ। ਲੰਮਾ ਸਮਾਂ ਉਹ ਦੂਰ ਖੜੇ ਅਬਦਾਲੀ ਦੇ ਹਾਥੀ ਨੂੰ ਟਿਕਾਉਂਦੇ ਰਹੇ। ਅਗਲੀ ਗੋਲੀ ਹਾਥੀ ਦੇ ਮੱਥੇ 'ਚ ਵੱਜੀ। ਅਫਗਾਨਾਂ ਦੇ ਰੰਗ ਪੀਲੇ ਪੈ ਗਏ। ਅਬਦਾਲੀ ਘੋੜੇ ਤੇ ਸਵਾਰ ਹੋ ਕੇ ਨਿਕਲ ਗਿਆ ਤੇ ਦੁਰਾਨੀਆਂ ਨੇ ਸਰਦਾਰ ਜੱਸਾ ਸਿੰਘ ਤੇ ਅੰਨ੍ਹੇਵਾਹ ਗੋਲੀਆਂ ਚਲਾਤੀਆਂ। ਸਰੀਰ ਤੇ ਬਾਈ ਫੱਟ ਖਾਣ ਪਿੱਛੋਂ ਵੀ ਸਰਦਾਰ ਜੱਸਾ ਸਿੰਘ ਮੈਦਾਨ ਦੇ ਵਿੱਚ ਡਟੇ ਰਹੇ।